ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਅਹ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੈਗਾ ਭਾਈ ਦਿਵਾਲੀ ਦਾ ਤਿਉਹਾਰ ਤੇ ਦਿਵਾਲੀ ਦਾ ਤਿਉਹਾਰ ਮਾਲਕ ਕਰੇ ਤੁਹਾਡਾ ਸਾਰਿਆਂ ਦੀ ਜ਼ਿੰਦਗੀ 'ਚ ਭਾਈ ਇੱਕਣਾ ਹੀ ਚਲੋ ਖੁਸ਼ੀਆਂ ਭਰਿਆ ਆਉਂਦਾ ਰਹੇ ਜਿਵੇਂ ਆਇਆ ਵਾ ਭਾਈ ਅੱਜ, ਹਨਾ। ਗੱਲ ਆਏ ਆ ਜੀ, ਦੁੱਖ ਸੁੱਖ ਜ਼ਿੰਦਗੀ ਦਾ ਇੱਕ ਹਿੱਸਾ ਏ। ਸਾਡੇ ਇਸ ਵਾਰ ਦਿਵਾਲੀ ਪਰਮਾਤਮਾ ਨੇ ਚਲੋ ਭਾਈ ਜਿਹੜਾ ਇਨਸਾਨ ਧਰਤੀ 'ਤੇ ਆਇਆ ਏ, ਉਹਨੇ ਇੱਕ ਦਿਨ ਇੱਕ ਨਾ ਇੱਕ ਦਿਨ ਜ਼ਰੂਰ ਜਾਣਾ ਹੀ ਹੈ, ਹੈ ਨਾ। ਇਹ ਅਟੱਲ ਫੈਸਲਾ ਏ ਮਾਲਕ ਦਾ, ਕੌੜਾ ਸੱਚ ਕਹਿ ਲਓ, ਹੈ ਨਾ, ਇਹ ਕੌੜਾ ਸੱਚ ਹੈ। ਅਤੇ ਜਿਹਦੀ ਜਿਹਦਾ ਜਨਮ ਹੋਇਆ ਪਹਿਲਾਂ ਉਹਦੀ ਜਾਣ ਦੀ ਡੈ ਡੇਟ ਤੈਅ ਹੋ ਗਈ ਹੋ ਜਾਂਦੀ ਆ। ਅਤੇ ਅੱਜ ਸਾਡੇ ਦਿਵਾਲੀ ਦਾ ਤਿਉਹਾਰ ਚੱਲ ਰਿਹਾ ਭਾਈ, ਪਰ ਸਾਡੇ ਅਸੀਂ ਮਤਲਬ ਕਹਿ ਲਓ ਵੀ ਖੁਸ਼ੀ ਨਾਲ ਨਹੀਂ ਮਨਾ ਰਹੇ, ਅਤੇ ਕਿਉਂਕਿ ਸਾਡੇ ਪਰਿਵਾਰ 'ਚ, ਸਾਡੇ ਰਿਸ਼ਤੇਦਾਰੀ 'ਚ ਇੱਕ ਅੱਜ ਅੱਜ ਦੇ ਦਿਨ ਡੈਥ ਹੋ ਗਈ ਜੀ। ਸਾਡੇ ਭੂਆ ਜੀ ਲੱਗਦੇ ਆ, ਸਾਡੇ ਸਰੀਕੇ ਵਿੱਚੋਂ ਹੀ ਸਕੇ ਆ ਸਾਡੇ, ਉਹਨਾਂ ਦੇ ਹਸਬੈਂਡ ਅੱਜ ਅੱਜ ਮੋਰਨਿੰਗ ਟਾਈਮ ਅਚਾਨਕ ਹੀ ਅਟੈਕ ਹੋ ਗਿਆ ਅਤੇ ਉਹਨਾਂ ਦੀ ਡੈਥ ਹੋ ਗਈ। ਇਹਦੇ ਕਰਕੇ ਸਾਡਾ ਭਾਈ ਅਸੀਂ ਮਤਲਬ ਇਹ ਦਿਵਾਲੀ ਬਹੁਤ ਹੀ ਜ਼ਿਆ ਮਤਲਬ ਇੰਜੋਏ ਵਾਲਾ ਸਿਸਟਮ ਨਹੀਂ ਹੈਗਾ। ਚਲੋ ਮੱਥਾ ਟੇਕਣਾ ਜ਼ਰੂਰ ਆ, ਮਾਲਕ ਅੱਗੇ ਤੰਦਰੁਸਤੀ ਦੀ ਅਰਦਾਸ ਕਰਨੀ ਆ ਭਾਈ, ਸਾਰੇ ਹੀ ਕਰਦੇ ਆ ਚਲੋ, ਹੈ ਨਾ, ਆਪਾਂ ਸਾਰੇ ਹੀ ਅਰਦਾਸ ਕਰਦੇ ਹਾਂ ਗਾਹਾਂ ਨੂੰ ਮਾਲਕ ਤੰਦਰੁਸਤੀ ਦਾ ਤਿਉਹਾਰ ਲੈ ਕੇ ਆਵੇ। ਅਤੇ ਉਹਦੇ ਕਰਕੇ ਹੁਣ ਅੱਜ ਸਾਡਾ ਨਾ ਨਾ ਅਸੀਂ ਕੋਈ ਵੀ ਪਕਵਾਨ ਪਕਾਇਆ ਅਤੇ ਨਾ ਕੋਈ ਮਤਲਬ ਲੜੀਆਂ ਲੁੜੀਆਂ ਚਲੋ ਅਸੀਂ ਲਗਾ ਲਈਆਂ ਤੀਆਂ, ਪਰ ਮਤਲਬ ਅਸੀਂ ਬਹੁਤਾ ਕੁਛ ਨਹੀਂ ਕੀਤਾ, ਮਤਲਬ ਉਹ ਜਗਾਈਆਂ ਵੀ ਨਹੀਂ ਹੈ। ਅਤੇ ਆਜੋ ਪਹਿਲਾਂ ਮਿਲਦੇ ਹਾਂ ਜੀ ਇੱਧਰ ਫੈਮਿਲੀ ਨਾਲ, ਕਰਦੇ ਹਾਂ ਜੀ ਗੱਲਾਂ ਬਾਤਾਂ। ਲਓ ਜੀ ਇੱਧਰ ਭਾਈ ਮੰਮੀ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਤੇ ਅੱਜ ਭਾਈ ਇਹ ਅਸੀਂ ਦਿਵਾਲੀ ਦਾ ਮਨਾਉਣ ਲੱਗੇ, ਮੱਥਾ ਟੇਕਣਾ ਮੰਮੀ, ਹੈ ਨਾ।
ਹੂੰ।
ਅਤੇ ਸਾਡੇ ਭਾਈ ਮਨਕੀਰਤ ਦੀ ਯਾਰ ਹਰਗੁਣ ਦੀ ਪਹਿਲੀ ਦਿਵਾਲੀ ਹੈ, ਅਤੇ ਮਾਲਕ ਅੱਗੇ ਚਲੋ ਸਿਰ ਝੁਕਾਉਣਾ, ਅਰਦਾਸ ਕਰਨੀ ਆ ਭਾਈ ਵੀ ਖੁਸ਼ੀਆਂ ਖੇੜੇ ਵਿਹੜੇ 'ਚ ਆਉਂਦੇ ਰਹਿਣ, ਹੈ ਨਾ।
ਹੂੰ।
ਅਤੇ ਆਹ ਜਿਹੜਾ ਚਲੋ ਅੱਜ ਕੰਮ ਹੋਇਆ ਜੀ, ਅੱਜ ਅੱਜ ਸਾਡੇ ਪਰਿਵਾਰ ਵਿੱਚ ਸਾਰੇ ਵਿੱਚ ਮਤਲਬ ਅਸੀਂ ਕਿਸੇ ਨੇ ਵੀ ਕਹਿ ਲਓ ਵੀ ਕੋਈ ਮਤਲਬ ਲੜੀਆਂ ਲੁੜੀਆਂ ਵਾਲਾ ਕੰਮ ਜਾਂ ਦੀਪ ਦੀਵੇ ਬਾਲਣੇ, ਉਹ ਅੱਜ ਅਸੀਂ ਨਹੀਂ ਕਰਨਾ।
ਵੀ ਬਾਹਰ ਰੱਖਣੇ ਜਿਹੜੇ ਉਹ ਕੋਈ ਨਹੀਂ ਕਰਿਆ ਹੈਗਾ
ਹਾਂ, ਉਹ
ਐਵੇਂ ਚੰਗਾ ਵੀ ਨਹੀਂ
ਅਸੀਂ ਵੀ।
ਕੁਛ ਨਹੀਂ ਕਰਿਆ ਅਸੀਂ,
ਲੱਗਦਾ ਤੇ ਚੰਗਾ ਵੀ ਨਹੀਂ
ਹੂੰ, ਚੰਗਾ ਨਹੀਂ ਨਾ ਲੱਗਦਾ ਹੈਗਾ।
ਚੰਗਾ ਨਹੀਂ ਲੱਗਦਾ।
ਲੱਗਦਾ ਹੈਗਾ।
ਹਾਂ
ਆਪਣੇ ਟੱਬਰ ਵਿੱਚ ਦੀ ਗੱਲ ਹੈ, ਹੋਵੇ ਹਾਂ ਵਿੱਚ ਤੇ ਪੀੜ ਪੱਟ ਦੀ
ਹੋਰ ਹਾਂ,
ਬਿਲਕੁਲ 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 ਬਿਲਕੁਲ।
ਗੱਲ ਦੂਰ ਹੋ ਜਾਂਦੀ ਆ।
ਉਹੀ ਤਾਂ ਹੈ।
ਹੂੰ।
ਉਹ
ਇਹ ਤਾਂ ਨਾਲੇ ਨਾਲੇ ਘਰ ਦੀ ਧੀ ਆ ਉਹ।
ਨਾਲੇ ਇੱਕ ਗੱਲ ਹੁੰਦੀ ਵੱਖਰੀ। ਹਾਂ, ਇੱਕ ਉਹ ਗੱਲ ਹੁੰਦੀ ਆ ਵੀ ਚਲੋ ਭਾਈ ਵੀ ਇੱਕ ਤਾਂ ਹੁੰਦਾ ਵੀ ਚਲੋ ਭੋਗ ਪੈ ਲਿਆ ਹਨਾ, ਉਹ
ਹੂੰ
ਹਾਂਜੀ, ਉਹ
ਗੱਲ ਵੱਖਰੀ ਹੋ ਜਾਂਦੀ ਆ।
ਵੀ ਜਾਂ ਆਪਣੇ ਦਾਗਾਂ ਪਰ ਦਾਗ ਲੱਗ ਗਏ ਵੀ ਜਾਂ ਸੁਰਪਣੀ ਚੋਂ ਏਦਾਂ ਆਪਣੇ ਨਿਆਣੇ ਚੱਲਦੇ ਹਨਾ।
ਹਾਂ ਹਾਂ ਹਾਂ, ਇਹ ਤਾਂ ਹੁਣ ਚਲੋ ਆਏ ਆ ਵੀ ਤਾਜ਼ਾ ਤਾਜ਼ਾ ਹੀ। ਇੱਕ ਹੋਰ ਗੱਲ ਆ ਜੀ ਤੁਹਾਨੂੰ ਦੱਸੀਏ, ਉਹਨਾਂ ਨੂੰ ਅੱਜ ਹਜੇ ਸਗੋਂ ਉਹਨਾਂ ਦਾ ਸੰਸਕਾਰ ਵੀ ਨਹੀਂ ਕੀਤਾ। ਉਹਨਾਂ ਦਾ ਬੇਟਾ ਜਿਹੜਾ ਉਹ ਬਾਹਰ ਗਿਆ ਹੋਇਆ ਜੀ, ਸਾਊਥ ਸੁਡਾਨ, ਯੁਗਾਂਡਾ ਗਿਆ ਹੋਇਆ ਤਾਂ ਬਾਈ ਗਿਆ ਵੀ ਹੁਣੇ ਤਾਂ ਬਾਈ ਵਿਚਾਰਾ, ਮੈਂ ਕਹਿੰਦਾ ਮਸਾਂ ਹੀ ਛੇ ਕੁ ਮਹੀਨੇ ਹੋਏ ਤੇ ਅਤੇ ਹੁਣ ਵਾਪਸ ਆ ਰਿਹਾ ਉਹ ਫੇਰ ਅੱਜ ਰਾਤ ਨੂੰ ਉਹਨੇ ਬਾਰਾਂ ਵਜੇ ਦਿੱਲੀ ਉਤਰਨਾ।
ਥੋੜਾ ਹੀ ਟਾਈਮ ਹੋਇਆ
ਅਤੇ ਇੱਦਾਂ ਔਖਾ ਹੋ ਜਾਂਦਾ ਕੱਲ, ਜਿੱਦਾਂ ਹੁਣ ਇਕੱਲਾ ਇਕੱਲਾ ਮੁੰਡਾ ਬਾਈ ਬਹੁਤ ਔਖਾ ਹੋ ਗਿਆ ਵਿਚਾਰਾ। ਹੁਣ ਹਜੇ ਜਾ ਕੇ ਇੱਥੇ ਚਲੋ ਕਮਾਉਣ ਲੱਗਿਆ ਤਾਂ ਹੈ ਨਾ, ਹੁਣ ਫੇਰ ਭੱਜਣਾ ਪੈ ਗਿਆ ਇੱਧਰ ਨੂੰ।
ਉਹੀ ਤਾਂ ਹੈਗਾ, ਉਹਦੇ ਵਿਚਾਰੇ ਲਈ ਕਿੰਨਾ ਔਖਾ ਬੰਦੇ ਲਈ ਹੋ ਜਾਂਦਾ ਵੇ।
ਅਤੇ ਹਾਂ, ਔਖਾ।
ਹੋਰ ਬਹੁਤ ਔਖਾ ਹੋ ਜਾਂਦਾ ਹੁਣ, ਕਿਆ ਕਰੇ ਦੱਸ।
ਵਿਚਾਰੇ ਦਾ ਬਾਪ ਸਿਰ ਤੋਂ ਚਲੇ ਗਿਆ ਪੁੱਤ ਨਾ।
ਆਹ
ਬਿਲਕੁਲ ਬਿਲਕੁਲ।
ਭੈਣਾਂ ਉਹਨਾਂ ਦੀ ਵੀ ਚੱਲ ਵਿਆਹੀਆਂ ਵੀਆਂ ਸੀਗੀਆਂ।
ਅਤੇ ਹੁਣ ਭੂਆ ਜੀ ਭੂਆ ਜੀ ਸਾਡੇ ਵਿਚਾਰੇ ਰਹਿ ਗਏ ਇਕੱਲੇ ਘਰਾਂ, ਇਕੱਲਿਆਂ ਕਰਕੇ ਬਹੁਤ ਮੁਸ਼ਕਿਲ ਆ ਜੀ ਕੰਮ।
ਹਾਂ, ਉਹੀ ਤਾਂ ਹੈਗਾ।
ਹੁਣ ਉਹਨਾਂ ਨੂੰ ਜ਼ਿਆਦਾ ਔਖੀ ਹੋ ਜਾਣੀ ਅਤੇ ਇਕੱਲਿਆਂ ਕਰਕੇ।
ਹੂੰ ਹੋਰ ਵਿਚਾਰੀ ਇਕੱਲੀ ਆ, ਕੁੜੀਆਂ ਵਿਆਹੀਆਂ ਵੀ ਆ ਆਪਣੇ ਘਰ ਵੀ
ਹਾਂ,
ਉਹ ਵੀ ਵਿਚਾਰਾ ਕਿੰਨਾ ਕੁ,
ਉਹ ਵਿਚਾਰੇ ਆਦਮੀ ਤੀਵੀਂ ਦੋਹੇ ਇਕੱਲੇ ਰਹਿੰਦੇ ਤੇ ਵੀ ਮੁੰਡਾ ਬਾਹਰ ਗਿਆ ਵਾ ਤਾਂ ਕੁੜੀਆਂ ਵਿਆਹੀ ਵੀ ਤੀਆਂ।
ਇਕੱਲੇ ਹੀ ਤੇ ਮੁੰਡਾ ਭੈਣਾਂ ਭਾਈ।
ਕੁੜੀਆਂ ਵੀ ਵਿਚਾਰੀ ਕਿੰਨਾ ਕੁ ਬੰਦਾ ਟਾਈਮ ਕਟਾਉਂਦਾ, ਵਿਆਹੀਆਂ ਵੀਆਂ ਨਿਆਣੇ ਵਾਲੀਆਂ ਹੈਗੀਆਂ,
ਹਾਂ, ਕੁੜੀਆਂ ਵੀ ਕਿੰਨੇ ਕੁ ਰਹੀ ਜਾਊਗੀਆਂ ਵਿਚਾਰੀਆਂ।
ਨਹੀਂ, ਉਹ ਤਾਂ ਚਲੋ ਹੈ, ਪਰ ਹੁਣ ਕਰ ਵੀ ਕੁਛ ਨਹੀਂ ਸਕਦੇ ਬਾਈ ਇਸ ਮੂਹਰੇ ਚੀਜ਼ ਮੂਹਰੇ ਹੈ ਨਾ
ਇੰਨਾ ਆ ਜਾ ਨਹੀਂ ਹੁੰਦਾ। ਉਹੀ ਤਾਂ ਹੈਗਾ।
ਉਹੀ ਤਾਂ ਹੈ,
ਨੂਰੇ।
ਕੋਈ ਨਾ, ਪਾਪਾ ਜੀ ਨੂੰ ਬੁਲਾ ਦਿੰਦੇ
ਰੱਬ ਮੂਹਰੇ ਭਾਈ ਪੇਸ਼ ਨਹੀਂ ਕਿਸੇ ਦੀ ਚੱਲਦੀ ਹੈਗੀ, ਪਰ ਜਦੇ ਮਹਾਰਾਜ ਨੇ ਲਿਖਿਆ ਵਾ ਕਿਸਮਤ ਜਦ ਜਾਣਾ ਜਦੇ ਹੀ ਜਾਣਾ।
ਹਾਂ,
ਉਹ ਤਿੱਥ ਨਹੀਂ ਦੇਖਦਾ, ਤਿਉਹਾਰ ਨਹੀਂ ਦੇਖਦਾ, ਕੋਈ ਉਹ ਨਹੀਂ ਦੇਖਦਾ ਵੀ ਆਹ ਮੌਸਮ ਕਾਹਨੂੰ ਲੈ ਜਾਣਾ, ਪਰ ਉਹਨੇ ਲੈ ਜਾਣਾ
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ।
ਆ।
ਜਿੱਕਣਾ ਮਰਜ਼ੀ ਲੈ ਆਹ
ਰਾਤ ਤਾਂ ਠੀਕ ਸੀਗੇ, ਚੰਗੇ ਭਲੇ ਸੀਗੇ।
ਰਾਤ ਬਾਈ ਉਹਨੀ ਸਗੋਂ ਖਬਰਸਾਰ ਲੈ ਕੇ ਆਏ ਜਾ ਕੇ।
ਫੇਰ
ਹਾਂਜੀ, ਉਹੀ ਦੱਸਦੀ ਸੀਗੀ ਵੀ ਰਾਤ ਤਾਂ ਠੀਕ ਸੀਗੇ, ਵੀ ਸਵੇਰੇ ਇੱਕਦਮ ਹੋ ਗਿਆ ਕੁਦਰਤੀ।
ਹਾਂ, ਉਹ ਅਸਲ 'ਚ ਨਾ ਉਹਨਾਂ ਦੇ ਸ਼ੂਗਰ ਕਰਕੇ ਹੀ ਅਟੈਕ ਅਟੂਕ ਦੀ ਕੋਈ ਸ਼ਿਕਾਇਤ ਆ ਗਈ ਉਹਨਾਂ ਨੂੰ।
ਅੱਛਾ।
ਉਹਨਾਂ ਦੇ ਪੈਰ ਪਰ ਸੱਟ ਲੱਗੀ ਹੋਈ ਤੀ, ਉਹਦੀ ਖਬਰਸਾਰ ਲੈਣ ਗਏ ਤੇ ਬਾਈ ਬਾਈ ਹੋਣੀ ਤਾਂ।
ਹੂੰ
ਹਾਂ, ਪਰ ਕੰਮ ਹੋਰੇ ਹੋ ਗਿਆ।
ਢਿੱਲੇ ਜਿਹੇ ਤਾਂ ਵੈਸੇ ਖਾਸੇ ਦਿੰਦੇ ਸੀਗੇ।
ਢਿੱਲੇ ਉਹੀ ਪੈਰ ਕਰਕੇ ਹੀ ਤਕਲੀਫ ਤੀ, ਸ਼ੂਗਰ
ਹਾਂ
ਹਾਂ, ਉਹੀ
ਕਰਕੇ ਨਾ।
ਹਾਂ, ਰੋਟੀ ਪਾਣੀ ਵੀ ਕਹਿੰਦੇ ਖਾਣਾ ਘੱਟ ਕਰਿਆ ਵਾ ਸੀਗਾ।
ਅਤੇ ਹਾਂ, ਇੱਕ ਆਹ ਦੋਹੇ ਨਹੀਂ ਭਾਈ ਟਿਕਦੇ।
ਹੂੰ।
ਹਾਂ, ਟਿਕਦੇ ਹੀ ਨਾ। ਦੇਖੀ ਆ ਦੇਖੀ ਕਣ ਜਾਂਦਾ ਲੈ।
ਹੂੰ।
ਰੋੜਨ ਲੱਗ ਗਿਆ ਨਾ ਇਹ ਤੇਲ ਲਾ ਕੇ।
ਹੁਣ ਆਇਆ ਵੀ ਆਪਾਂ ਦਿਵਾਲੀ ਪਰ ਦੀਵੇ ਬਾਲ ਲੈਂਦੇ ਬਸ,
ਥੋੜਾ ਸ਼ਗਨ
ਦੀਵਾਲੀ।
ਵੀ ਸ਼ਗਨ ਜਾ ਕਰ ਲਈਏ ਜਾਂ
ਜਿਹਾ ਕਰ ਦਿੰਦੇ ਨਿਆਣਿਆਂ ਦੀ।
ਹਾਂ,
ਨਿਆਣਿਆਂ ਦੀ ਆ ਸੁੱਖ ਉਹ ਕਰੀਏ ਵੀ
ਬਿਲਕੁਲ ਬਿਲਕੁਲ।
ਮਨਕੀਰਤ ਦੀ ਤੇ ਨੂੰ ਉਹਦੀ ਹਰਗੁਣ ਦੀ ਪਹਿਲੀ ਦੀਵਾਲੀ ਹੈ।
ਪਹਿਲੀ ਦੀਵਾਲੀ ਦੀ ਇਹਨਾਂ ਦੀ ਸ਼ੁਭ ਦੀ, ਹਰਗੁਣ ਦੀ ਯਾਰ ਉਹਦੀ, ਹਾਂ
ਪਹਿਲੀ ਦੀਵਾਲੀ ਆ, ਹਾਂ।
ਪਹਿਲੀ ਦੀਵਾਲੀ ਆ।
ਮਨਕੀਰਤ ਦੀ।
ਅਤੇ ਹੁਣ ਭਾਈ ਮੱਥਾ ਅੱਜ ਪਕਵਾਨ ਵੀ ਅਸੀਂ ਕੋਈ ਨਹੀਂ ਮਤਲਬ ਬਣਾਇਆ,
ਨਹੀਂ, ਅੱਜ ਨਹੀਂ, ਫਿਰ ਰੋਟੀ ਸਾਦੀ ਰੋਟੀ ਬਸ, ਮਠਿਆਈ ਰੱਖ ਦੇਣੀ, ਮੱਥਾ ਟੇਕ ਦੇਣਾ।
ਮਠਿਆਈ ਰੱਖ ਕੇ ਬਸ ਡੱਬੇ ਦਾ ਸੁੱਕਾ ਫੁੱਕਾ ਮੱਥਾ ਟੇਕ।
ਮੱਥਾ ਟੇਕ ਲੈਣਾ। ਅਤੇ ਜੁੜੇ ਰਹੋ ਭਾਈ ਤੁਸੀਂ ਬਲੌਗ ਦੇ ਨਾਲ ਅਤੇ ਆ ਜਾਓ ਫਿਰ ਮੱਥਾ ਟੇਕਦੇ ਹਾਂ ਜੀ। ਲਓ ਜੀ, ਹੁਣ ਭਾਈ ਟਰੈਕਟਰਾਂ ਪਰ ਸੰਦ ਬੱਲੇ ਪਰ ਰੱਖ ਦਈਏ ਦੀਵੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਤੇ ਬਾਈ ਹੁਣ ਚੱਲ ਫਿਰ ਬਾਈ ਹਾਂ, ਟਰੈਕਟਰ ਪਰ ਰੱਖ ਦਿੰਦੇ ਆ ਇੱਕ, ਹਨਾ, ਤੇ ਇੱਕ ਗੱਡੀ ਪਰ ਰੱਖ ਦਿੰਦੇ ਆ। ਦੇਖੀ, ਜ਼ਿਆਦਾ ਪਾਤਾ ਮੱਲ ਦਾ ਤੇਲ ਇਹਨਾਂ ਨੇ ਵਿੱਚ। ਹਾਂ, ਬੁਝ ਗਿਆ। ਦੇਖੀ, ਉੱਥੇ ਹੀ ਬਾਲ ਲਈ ਰੱਖ ਕੇ। ਇੱਧਰ ਨੂੰ ਆ ਜਾ, ਆਹ ਗੱਡੀ ਪਰ ਰੱਖ ਦੇ ਬਾਈ ਇੱਕ। ਗੱਡੀ ਦੇ ਉਹ ਉੱਥੇ ਬੋਨਟ ਜੇ ਪਰੇ ਰੱਖ ਦੇ, ਇੱਥੇ ਮੂਹਰੇ ਨੂੰ। ਏ ਆ ਆ ਇੱਥੇ ਰੱਖ ਹੋ ਜਾਣਾ ਆ ਪਲਾਸਟਿਕ ਵਾਲੀ ਜਗ੍ਹਾ ਤੇ, ਪਰ ਉਹ ਉੱਪਰ ਨਾ ਨਾ ਸੇਕ ਪਏ ਬਾ। ਇੱਥੇ ਠੀਕ ਆ। ਹਾਂ, ਵਾਹਿਗੁਰੂ ਸੱਚਾ ਪਾਤਸ਼ਾਹ।
ਦੇਖੀ ਦੇਖੀ।
ਤੇ ਇੱਕ ਟਰੈਕਟਰ ਸਾਤੇ ਦਾ ਜੀ, ਟਰੈਕਟਰ ਵੀ ਨਹੀਂ ਧੋ ਹੋਇਆ ਅੱਜ, ਉੱਧਰੇ ਗਏ ਹੋਏ ਤੇ ਆ ਮੈਂ ਹੁਣੇ ਹੁਣੇ ਪਾਣੀ ਮਾਰਿਆ, ਸੁੱਚਾ ਜਿਹਾ ਕਰਤਾ ਟਰੈਕਟਰ ਵੀ ਤੇ ਗੱਡੀ ਵੀ। ਵਾਹਿਗੁਰੂ ਸੱਚਾ ਪਾਤਸ਼ਾਹ। ਤੇ ਇੱਕ ਟਰਾਲੀ 'ਤੇ ਰੱਖ ਦਿੰਦੇ ਬਾਈ, ਹਨਾ।
ਹੂੰ।
ਰੂਟਾਵੀਟਰ ਕਿੱਧਰ ਖੜਾ ਆਪਣਾ?
ਇਹ ਤਾਂ ਉਧਰ ਹੈ।
ਰੂਟਾਵੀਟਰ 'ਤੇ ਰੱਖ ਦਿੰਦੇ ਆ ਇੱਕ। ਨਹੀਂ ਨਹੀਂ, ਫਿਰ ਮਸ਼ੀਨ ਪਰ ਰੱਖ ਦਿੰਦੇ ਆ। ਰੂਟਾਵੀਟਰ ਪਰ ਰੱਖਣਾ, ਰੂਟਾਵੀਟਰ ਪਰ ਰੱਖ ਦਿੰਦੇ, ਨਹੀਂ ਉਹ ਉਹਦੇ ਵਾਲੀ ਮਸ਼ੀਨ ਪਰ ਰੱਖ ਦਿੰਦੇ। ਉੱਥੇ ਹੀ ਰੋਕ ਕੇ ਬਾਲ ਲਈ ਬਾਈ ਰੱਖ ਕੇ। ਐਦਾਂ ਦਾ ਮਾੜੇ ਮੋਟੇ ਬੁਝੀ ਹੋ ਜਾਣੇ, ਹਵਾ 'ਚ ਹਵਾ ਚੱਲਦੀ ਆ। ਇੱਧਰ ਖੜਾ ਜੀ ਰੂਟਾਵੀਟਰ, ਇੱਕ ਰੂਟਾਵੀਟਰ ਪਰ ਰੱਖ ਦਿੰਦੇ ਆ। ਤੇ ਹਜੇ ਫਸਲ ਲੈ ਕੇ ਜਾਣੀ ਦੀ, ਫਸਲ ਵਢਾਈ ਵੀ ਆ। ਹਾਂ
ਹਾਂ।
ਹੂੰ ਲੈ ਬਾਈ, ਇੱਧਰ ਨੂੰ ਆ ਜਾ ਹੁਣ, ਰੂਟਾਵੀਟਰ ਪਰ ਰੱਖ ਹੋ ਜਾਊਗਾ ਇੱਕ। ਇੱਧਰ ਤਾਂ ਵੈਸੇ ਮੱਥਾ ਅਸੀਂ ਟੇਕ ਗਏ। ਆ ਬੋਰ ਆ ਜੀ ਆਪਣੇ ਘਰਾਂ ਹੋਇਆ ਵਾ ਜਿਹੜਾ, ਤੇ ਉਹ ਉੱਥੇ ਸਾਹਮਣੇ ਆਪਣਾ ਖੂਹ ਆ, ਉਹ ਉੱਥੇ ਵੀ ਦੀਵਾ ਅਸੀਂ ਰੱਖਿਆ ਏ ਖੂਹ ਤੇ ਵੀ। ਖਵਾਜੇ ਨੂੰ ਵੀ ਭਾਈ
ਸੰਦਾ ਵੀ ਗਲੀ ਗਲੀ ਚ ਧੋ ਨਹੀਂ ਹੋਏ।
ਸੰਦ ਵੀ ਅੱਜ, ਹਾਂ ਸਹੀ ਗੱਲ ਆ, ਸੰਦ ਵੀ ਭਾਈ ਧੋ ਨਹੀਂ ਹੋਏ ਸਾਤੇ ਅੱਜ। ਅੱਜ ਮੈਂ ਉਧਰ ਨੂੰ ਚਲੇ। ਹਾਂ, ਇੱਕ ਇੱਧਰ ਰੇੜੇ ਪਰ ਰੱਖਦੇ ਭਾਈ, ਇੱਕ ਇਹਦੇ ਪਰ ਰੱਖ ਦਿੰਦੇ ਆ ਟੋਕੇ ਵਾਲੀ ਮਸ਼ੀਨ ਪਰ, ਹਨਾ। ਹੂੰ ਖੇਤ ਮਾ ਦਾ ਪਾਪਾ ਜੀ ਰੱਖਿਆ ਏ ਜਾ ਕੇ ਬੋਰ ਪਰ। ਹਾਂ, ਖੁਰਲੀ ਪਰ ਰੱਖਣਾ, ਉਹ ਉੱਥੇ ਰੱਖੀ ਫਿਰ ਜਿੱਥੇ ਬਾਈ ਡੰਗਰ ਨਹੀਂ, ਗਾਇਆਂ ਬਾਹਰ ਕੱਢੀਆਂ ਮੈਂ ਨਾ, ਗਾਇਆਂ ਵਾਲੀ ਜਗ੍ਹਾ ਰੱਖ ਦਿੰਦੇ, ਡੰਗਰ ਨਾ ਨਾ ਮੂੰਹ ਮਾਰ ਲਵੇ ਕੋਈ।
ਖੁੱਲੀ 'ਚ ਰੱਖ ਦਿੰਦੇ ਨਾ, ਖੁੱਲੀ 'ਚ ਰੱਖ ਦਿੰਦੇ।
ਚਾਹੇ ਮੈਂ ਕਹਿੰਦਾ ਥੱਲੇ ਹੀ ਰੱਖ ਦੇ ਬਾਈ ਯਾਰ। ਹੂੰ ਚਲ ਇੱਥੇ ਠੀਕ ਆ। ਚਲੋ ਭਾਈ, ਹੁਣ ਟੇਕੀਏ ਜੀ ਮੱਥਾ।
ਡੰਗਰ ਕਰ ਰਹੇ ਆ ਰੈਸਟ। ਹੋਰ ਤਾਂ ਹੁਣ ਹਲ ਸੁਹਾਗਾ ਦਾ ਮੈਂ ਕਹਿੰਦਾ ਖੇਤ ਮੈਂ ਹੀ ਖੜਾ।
ਸੁਹਾਗਾ, ਤਵੀਆਂ, ਹਲ ਇੱਥੇ।
ਹਾਂ, ਹਲ ਸੁਹਾਗਾ ਭਾਈ ਖੇਤ ਮਾ ਖੜਾ ਏ। ਚਲੋ ਆਹੀ ਉਹ ਮਸ਼ੀਨ ਪਰ ਰੱਖ ਦਿੰਦੇ ਬਾਈ, ਉਹ ਉਹਦੇ ਵਾਲੀ ਪਰ, ਡਰਿੱਲ ਪਰ, ਰੂਟਾਵੀਟਰ ਵਾਲੀ ਪਰ, ਉਹਦੇ ਪਰ ਰੱਖ ਦਿੰਦੇ ਇੱਕ। ਤੇ ਫੇਰ ਟੇਕੀਏ ਜੀ ਮੱਥਾ, ਮਾਲਕ ਤੇ ਮੰਗੀਏ ਤੰਦਰੁਸਤੀ। ਐਤਕੀ ਤਾਂ ਨਾ ਕੁਛ ਮਤਲਬ ਕੋਈ ਸੰਦ ਵੀ ਨਹੀਂ ਸਾਤੇ ਭਾਈ ਧੋ ਹੋਇਆ। ਫਿਰ ਸਵੇਰੇ ਜਦੋਂ ਆਹ ਚੀਜ਼ ਪਤਾ ਲੱਗੀ ਤਾਂ ਉੱਧਰ ਨੂੰ ਚਲੇ ਗਏ। ਲਓ ਜੀ, ਹੁਣ ਲੱਗੇ ਮੱਥਾ ਟੇਕਣ ਅੰਦਰ। ਅੰਦਰ ਚੱਲ ਰਹੀ ਹੈ ਤਿਆਰੀ ਮੱਥਾ ਟੇਕਣ ਦੀ। ਆ ਜਾਓ ਫੇਰ ਮਿਲਾਉਂਦੇ ਆ ਤੁਹਾਨੂੰ ਸਾਰਿਆਂ ਨਾਲ। ਲਓ ਜੀ ਭਾਈ, ਲੱਗੇ ਮਿੱਥ ਮੱਥਾ ਟੇਕਣ। ਖਿੱਲਾਂ ਲਿਆਓ ਭਾਈ, ਖਿੱਲਾਂ ਰਹਿ ਗਈਆਂ। ਤੇ ਮਹਾਰਾਜ ਦਾ ਸ਼ੁਕਰਾਨਾ ਕਰੀਏ, ਚਲੋ ਮਾਲਕ ਭਾਈ ਨਿਆਣੇ ਬੱਚਿਆਂ ਨੂੰ ਸੁੱਖ ਰੱਖੇ, ਸੁਖੀ ਰੱਖੇ।
ਮੰਮੀ
ਤੇ ਵਾਹਿਗੁਰੂ ਸੱਚਾ ਪਾਤਸ਼ਾਹ।
ਅਮਨ ਕੀ
ਟੇਕੋ ਜੀ ਮੱਥਾ। ਨੂਰ ਤਾਂ ਉੱਧਰ ਬੜੀ ਵੀ ਸਾਡੀ ਫੋਨ 'ਚ ਟਿਕਦੀ ਨਹੀਂ ਹੈ ਉਹ।
ਚਲੋ ਉਸ ਨੂੰ ਟੀਕਾ ਵੀ ਲਾ ਕੇ ਫਿਰ।
ਉਹ ਆਏ ਆ ਸਾਈਡ ਪਰੇ, ਠੀਕ ਆ।
ਥੋੜੀ ਜਿਹੀ ਠੀਕ ਨਹੀਂ ਆ।
ਹੂੰ।
ਇੱਥੇ ਬਹਿ ਜਾ, ਹੱਥ ਜੋੜ ਕੇ ਵਾਹਿਗੁਰੂ ਕਰਨਾ ਆਪਾਂ।
ਮੋਮਬੱਤੀ ਤਾਂ ਮੰਮੀ ਚਾਹੇ ਚੱਕੇ ਦੇਣੀ ਤੀ, ਮੋਮਬੱਤੀ ਤਾਂ ਚਾਹੇ ਚੱਕੇ ਦਓ।
ਚੱਕ ਦਿੰਦੇ ਆ, ਬਾਗੀ ਬਣਾਈਆਂ ਪਾਈਆਂ।
ਬਾਅਦ
ਇੱਕ ਦੀਵਾਲੀ ਜੀ ਇਹ ਪਿਛਲੇ ਸਾਲ ਦੀ ਆ ਸਾਡੀ, ਮੰਮੀ ਕਹਿੰਦੇ ਨਹੀਂ ਸੌਰੀ, ਪੁਰਾਣੀ ਮਤਲਬ।
ਪਿਛਲੇ ਸਾਲ ਦੀ ਨਹੀਂ, ਹਮ, ਪੁਰਾਣੀ ਆ।
ਤੇ ਮੰਮ
ਤੁਹਾਡੇ ਜਾਂ ਤੁਸੀਂ ਹੋਏ ਤੇ ਜੱਦੀ ਲਿਆਂਦੀ ਹੈ
ਹੂੰ, ਜਾਂ ਛੋਟੇ ਛੋਟੇ ਦੇ।
ਹਾਂ ਅੱਛਾ, ਜਾਂ ਮੰਮੀ ਅਸੀਂ ਛੋਟੇ ਤੇ।
ਜੀ, ਛੋਟੇ ਛੋਟੇ ਨਿਆਣੇ ਤੇ ਤੁਸੀਂ ਸਾਰੇ ਹੀ
ਹਾਂ।
ਹੂੰ
ਜੱਦੀ ਲਿਆਂਦੀ ਹੈ।
ਆ ਮੇਰੇ ਨਿਆਣੇ ਛੋਟੇ ਛੋਟੇ ਸੀ, ਇਹ ਜਦ ਲਿਆਂਦੇ ਸੀ।
ਹਾਂ, ਇਹ ਹੁਣ ਲਿਆਂਦੀ ਆ।
ਉਹੀ ਤਾਂ ਕਹਿੰਦੇ।
ਇਹ ਦੋ ਮੰਜ਼ਲੀ ਅਸੀਂ ਤਾਂ ਲਿਆਂਦੀ ਆ ਭਾਈ, ਇੱਕ ਮੰਜ਼ਲ ਸਾਡੇ ਆਹ ਮਨਕੀਰਤ ਦੀ, ਇੱਕ ਸਾਡੀ ਹਰਗੁਣ ਦੀ।
ਹਾਂ।
ਹੂੰ
ਐਤਕੀ ਇਹਨਾਂ ਦੀ ਦੋਹਾਂ ਦੀ ਪਹਿਲੀ ਦੀਵਾਲੀ ਆ।
ਹੋਰ ਇੱਕ ਕੋਠੀ ਥੱਲੇ ਮਨਕੀਰਤ ਦੀ, ਇੱਕ ਕੋਠੀ
ਹਾਂਜੀ, ਇੱਕ ਕੋਠੀ
ਹਰਗੁਣ ਦੀ
ਹਰਗੁਣ ਦੀ, ਉੱਪਰਲੀ ਕੋਠੀ ਹਰਗੁਣ ਦੀ।
ਹਰਗੁਣ ਦੀ। ਹੂੰ, ਬਿਲਕੁਲ ਬਿਲਕੁਲ ਬਿਲਕੁਲ
ਚਵਾਰਾ ਨੂਰ ਦਾ।
ਹਾਂ।
ਸਹੀ ਗੱਲ।
ਹੋਰ ਭਾਈ।
ਖਿੱਲਾਂ ਬਣ ਦੋ।
ਲੈ।
ਲਿਆ ਮੰਮੀ ਮੈਨੂੰ ਵੀ ਦੇ। ਵਾਹਿਗੁਰੂ ਸੱਚੇ ਪਾਤਸ਼ਾਹ।
ਨੂਰ ਦੀ ਚਲ ਮੈਂ ਹੀ ਰੱਖ ਲਾਂ।
ਨੂਰ ਦੇ ਹਿੱਸੇ ਦੀਆਂ ਤੁਸੀਂ ਉਹ ਫੜ ਲਓ, ਉਹਦਾ ਫੋਨ 'ਚ ਬੜੀ ਵੀ ਹੈ।
ਉਹ ਦੇਖੋ ਤਾਂ ਵਾਹਿਗੁਰੂ ਕਰੀਏ ਬਾਬਾ ਜੀ।
ਸਰਬੱਤ ਦਾ ਭਲਾ, ਵਾਹਿਗੁਰੂ ਸੱਚੇ ਪਾਤਸ਼ਾਹ,
ਓਹੋ,
ਸੁੱਖ ਰੱਖੀ ਮਾਲਕਾ, ਵਾਹਿਗੁਰੂ ਸੱਚੇ।
ਪਜਾਮੀ ਦੇ ਕਿੱਥੇ ਆ ਗਈ ਤੇਰੀ? ਦੇ ਦਾ।
ਉਹ ਤਾਂ ਮੱਥਾ ਤਾਂ ਟੇਕ ਦੇ।
ਨੂਰੇ, ਆ ਜਾ ਪੁੱਤ।
ਆ ਜਾ, ਆ ਮੱਥਾ ਟੇਕ, ਆ ਦੇਖ ਪੁੱਤ, ਆ ਦੇਖ ਲੈ, ਲੈ ਕਿੰਨਾ
ਮੱਥਾ ਟੇਕ ਦੇ ਪੁੱਤ,
ਉਹ ਤਾਂ ਫੋਨ 'ਚ
ਮੱਥਾ ਟੇਕੀ।
ਆ ਜਾ।
ਬੜੀ ਪਈ ਆ।
ਆਈ ਪੁੱਤ, ਲੈ ਆ ਦੇਖ, ਇਹ ਮੱਥਾ ਟੇਕ ਪੁੱਤ, ਆ ਦੇਖੀ, ਆ ਦੇਖ, ਆ ਦੇਖ, ਸਾਰੇ ਟੇਕਦਾ, ਤੂੰ ਰਹਿ ਗਿਆ।
ਅੱਜ ਥੋੜੀ ਜਿਹੀ ਢਿੱਲੀ ਆ ਜੀ ਇਹ, ਰਿਹਾੜ ਜਿਹਾ ਕਰੀ ਜਾਂਦੀ ਆ
ਆ ਜਾ
ਤਾਂ ਕਰਕੇ।
ਤੂੰ ਟੇਕ ਦੇ।
ਪੁੱਤ, ਛੇਤੀ ਤੇ ਆ ਜਾ, ਆ ਜਾ ਪੁੱਤ।
ਆ ਜਾ ਨੂਰੇ,
ਔਰ ਤੇਰਾ ਪਾਪਾ ਜੀ ਵੀ ਮੱਥਾ ਟੇਕਦਾ
ਆ ਜਾ, ਆ ਜਾ,
ਉਹ ਪਾਪਾ
ਵੇ।
ਛੇਤੀ ਆ ਜਾ।
ਵੀ ਟੇਕਦਾ ਵੇ।
ਆ ਦੇ ਪਾਪਾ ਬੁਲਾਉਂਦਾ,
ਆ ਲੈ ਲੈ ਖਿੱਲਾ।
ਪਾਪਾ ਦੀ ਗੋਦੀ ਜਾ ਕੇ ਟੇਕ ਦੇ ਮੱਥਾ, ਆ ਜਾ,
ਆ ਜਾ।
ਆ ਜਾ ਉਰੇ ਆ ਜਾ।
ਤੇਰੇ ਕਰਕੇ ਪੁੱਤ ਪਾਪਾ ਨੂੰ ਫੋਨ ਕਰਕੇ ਬੁਲਾਇਆ ਅੱਜ।
ਆ ਜਾ,
ਜਾਣ ਕੇ ਸੌਣ ਦੀ ਐਕਟਿੰਗ ਕਰਦੀ,
ਆ ਜਾ ਮੇਰਾ ਤੋਤਾ ਆਊਗਾ, ਮੇਰੇ ਪੁੱਤ ਆਊਗਾ, ਪਾਪਾ ਕੋਲ ਆਊਗਾ।
ਕਹਿੰਦੀ ਮੈਂ ਨਹੀਂ।
ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ, ਮੇਰੇ ਪੁੱਤ ਨੂੰ
ਦਾਦੀ ਕੋਲ, ਦਾਦੀ ਕੋਲ
ਮੱਥਾ ਟੇਕ ਦੇ ਪੁੱਤ,
ਟੇਕ ਦੇ।
ਮੱਥਾ ਟੇਕ।
ਮੱਥਾ ਟੇਕ ਦੇ।
ਦੋ ਹੱਥ ਕਰ, ਦੋ ਹੱਥ ਕਰ, ਦੇਖੀ ਐ ਕਰਕੇ, ਦੋ ਹੱਥ ਕਰੀ, ਦੋ ਹੱਥ ਕਰੀ, ਇਹ ਐਂ ਕਰਕੇ ਪੁੱਤ।
ਆ ਖਿੱਲਾ ਲੈ ਕੇ, ਖਿੱਲਾ ਲੈ ਕੇ ਦੋਵੇਂ ਹੱਥਾਂ ਮਾ ਲੈ ਲਾ। ਸਤਨਾਮ ਵਾਹਿਗੁਰੂ ਕਰ।
ਵਾਹਿਗੁਰੂ ਸੁੱਖ ਰੱਖਿਓ ਮਹਾਰਾਜ ਮੇਰੇ ਬੱਚੇ ਦੀ ਦੂਈ ਦਿਵਾਲੀ ਹੈ ਮੇਰੇ ਨੂਰੇ ਦੀ।
ਸੱਚੇ ਪਾਤਸ਼ਾਹ।
ਚੱਲ ਟੇਕ ਮੱਥਾ,
ਨੂਰੂ ਦੀ ਸਾਡੀ ਦੀ ਭਾਈ ਦੂਈ
ਟੇਕ ਦੇ
ਵਾਹਿਗੁਰੂ,
ਦੂਜੀ ਦੀਵਾਲੀ ਹੈ
ਮਹਾਰਾਜ।
ਚੱਲ ਮੱਥਾ ਟੇਕ।
ਇਹ ਦੂਜੇ ਬੱਚਿਆਂ ਨੇ।
ਮੈਂ ਵੀ ਟੇਕਣਾ, ਤੂੰ ਵੀ ਟੇਕ।
ਚੱਲ ਬਸ ਟੇਕ ਹੋ ਗਿਆ ਮੰਮੀ, ਕੋਈ ਗੱਲ ਨਹੀਂ, ਨਿਆਣੀ ਆ।
ਚੱਲ ਠੀਕ
ਨਾ ਬਾਕੀ ਦੀ ਮਾਲਕ ਹੈ, ਮੈਂ ਤਾਂ ਟੇਕਣ ਲੱਗੀ ਆ।
ਤੇ ਉਹ ਦਾਦੀ ਟੇਕਣ ਲੱਗੀ ਪੁੱਤ, ਤੂੰ ਵੀ ਟੇਕ ਲੈ,
ਵਾਹਿਗੁਰੂ।
ਤੂੰ ਵੀ ਟੇਕ ਲੈ। ਦੁਸਹਿਰੇ ਨੂੰ ਮੱਥਾ ਬਹੁਤ ਵਧੀਆ ਟੇਕਿਆ ਤਾ ਇਹਨੇ।
ਤੂੰ ਵੀ ਟੇਕ ਦੇ,
ਉਹ ਚੌਲ ਜੋ ਦਿਖਦੇ ਸੀਗੇ ਇਹਨੂੰ।
ਹਾਂ, ਨਹੀਂ ਚੌਲ ਤਾਂ ਇਹਨੂੰ ਬਾਅਦ ਚ ਦਿਖੇ, ਨਹੀਂ ਤਾਂ ਇਹਨੇ ਮੱਥਾ ਟੇਕਣਾ ਹੀ ਨਹੀਂ ਤਾਂ ਜੇ
ਟੇਕ ਦੇ।
ਉਹ ਜਿੱਦਾਂ ਮਨ ਚ ਆ ਗਈ
ਪਹਿਲਾਂ ਦਿਖ ਜਨ।
ਚੱਲ ਹਟ ਜਾ, ਹਟ ਚੱਲ।
ਨਾ ਇਹਦੇ ਬਸ।
ਤੇ
ਟੇਕ ਲੈ ਪੁੱਤ।
ਲਓ, ਹਾਂ, ਅੱਜ ਨਹੀਂ ਟੇਕਣਾ।
ਅੱਜ ਨਹੀਂ ਟੇਕਣਾ ਭਾਈ, ਮੂਡ ਦੀ ਗੱਲ ਆ ਇਹਦੇ ਦੀ।
ਅੱਧੇ
ਹੋਰ
ਉਦਣ ਵੀ ਪਹਿਲਾਂ ਤਾਂ ਫਿਰੀ ਗਈ ਇਹ।
ਲੈ
ਹਾਂ, ਉਦਣ ਵੀ ਪਹਿਲਾਂ ਫਿਰੀ ਗਈ, ਬਾਅਦ ਵਿੱਚ ਆਈ ਫਿਰ ਆਪੇ ਆ ਕੇ ਬਹਿ ਗਈ ਫਿਰ
ਆ ਗਈ।
ਹਾਂ, ਫੇਰ ਟੇਕਿਆ ਮੱਥਾ।
ਕੋਲ, ਜਾਂ ਟੇਕਣ ਲੱਗ ਗਏ ਨਾ ਮੱਥਾ, ਫਿਰ ਆ ਕੇ ਬਹਿ ਗਈ।
ਹੋਰ ਹੋਰ
ਤੇ
ਚਲੋ, ਸੁੱਖ ਰੱਖੇ
ਮਹਾਰਾਜ ਸੱਚੇ ਪਾਤਸ਼ਾਹ ਸੁੱਖ ਰੱਖੀ ਦਾਤਿਆ।
ਮਹਾਰਾਜ
ਉਹ ਤਾਂ ਸਾਰੀ ਚਟਾਈ ਇਕੱਠੀ ਕਰਤੀ ਤੇ।
ਸਾਰੀ ਸੁੱਖ ਸੁੱਖ ਨਾਲ ਲੱਗਾ, ਸਭ ਦਾ ਭਲਾ ਕਰੀ।
ਬਿਲਕੁਲ।
ਨਾ ਫੜ।
ਲਓ ਜੀ ਭਾਈ, ਵੀਡੀਓ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਮੁਬਾਰਕਾਂ ਜੀ। ਮਾਲਕ ਸਾਰਿਆਂ ਦੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਵੇ। ਹਰੇਕ ਦੀ ਦਿਵਾਲੀ ਭਾਈ ਖੁਸ਼ੀਆਂ ਭਰੀ ਖੁਸ਼ੀਆਂ ਭਰੀ ਹੋਵੇ।
ਖੁਸ਼ੀਆਂ ਦੀ ਆਵੇ, ਖੁਸ਼ੀਆਂ ਦੀ ਭਰੀ ਆਵੇ, ਖੁਸ਼ੀਆਂ ਭਰੀ ਆਵੇ।
ਹਰੇਕ ਦੇ ਘਰਾਂ ਦੁੱਧ ਪੁੱਤ ਦੀ ਦਾਤ ਬਖਸ਼ੇ ਮਾਲਕ। ਵਾਹਿਗੁਰੂ ਸੱਚਾ ਪਾਤਸ਼ਾਹ। ਅੱਜ ਜੀ ਅਸੀਂ ਫਿਰ ਪਕਵਾਨ ਤਾਂ ਹੁਣ
ਨਹੀਂ ਨਹੀਂ,
ਮਨਕੀਰਤ, ਅੱਜ ਅਸੀਂ ਪਕਵਾਨ ਤਾਂ ਜੀ ਹੁਣ ਕੋਈ ਪਕਾਇਆ ਨਹੀਂ, ਤੇ ਹੁਣ ਪ੍ਰਸ਼ਾਦਾ ਬਣਿਆ ਹੋਇਆ ਜੀ।
ਚਲੋ ਪ੍ਰਸ਼ਾਦਾ
ਕਾਹਦੀ ਸਬਜ਼ੀ ਹੈ ਮੰਮੀ ਬਣੀ ਵੀ ਅੱਜ?
ਅੱਜ ਅੱਜ ਸਬਜ਼ੀ ਮਤਲਬ ਦਾਲ ਬਣਾਈ,
ਦਾਲ ਬਣਾਈ ਮਾਂ ਛੋਲੇ,
ਦਾਲ ਬਣੀ ਜੀ,
ਮਾਂਹ ਛੋਲੇ ਦੀ ਦਾਲ,
ਸਵੇਰੇ ਬਣਾਈ ਸੀ।
ਮਾਂਹ ਛੋਲਿਆਂ ਦੀ ਦਾਲ ਹੈ।
ਮਾਂਹ ਛੋਲੇ ਦੀ ਦਾਲ ਬਣਾਈ, ਰੋਟੀ ਬਣਾਈ ਵੀ ਹੈ।
ਠੀਕ ਹੈ, ਚਲੋ ਹੁਣ ਛਕੀਏ ਜੀ ਪ੍ਰਸ਼ਾਦਾ ਫਿਰ।
ਹੋਇਆ ਪੁੱਤ
ਦੇਖੀ ਇਹਨੇ ਆ ਕਰ ਦੇਣਾ ਕੰਮ ਦੁਬਾਰਾ,
ਨਾ ਆ ਚੱਕਦਾ
ਲੈ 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 ਲੈ,
ਇਹ ਕਿਹੜਾ ਬੈਠਦਾ ਇਹ?
ਬੈਠਦਾ ਹੀ ਨਹੀਂ ਹੈ। ਹੋਰ
ਬੈਠ ਨਹੀਂ ਹੁੰਦਾ।
ਖਿੱਲਾਂ ਦੇ ਦਿਓ ਇਹਨੂੰ ਖਿੱਲਾਂ।
ਚਿੱਬੜ ਦੇ ਖਿਲ ਵੀ ਪੂਰੀ ਪਾਤੀ ਦਾ।
ਉਹ ਮੰਮੀ ਜਿਹੜੀਆਂ ਨਮਕੀਨ ਖਿੱਲਾਂ ਪਈਆਂ ਹੋਣੀਆਂ ਉਹ ਦੇ ਦੇਣੀਆਂ ਦੀਆਂ ਇਹਨੂੰ।
ਖਾਂਦਾ ਜੀ ਤਾਂ ਭੋਰ ਕੇ ਮੂੰਹ ਚ ਪਾ ਦੀਦੀ ਆ।
ਹਾਂ, ਖਿੱਲਾਂ ਦੇ ਦਿਓ ਇਹਨੂੰ।
ਫਿਰ ਇਹ ਇੱਕ ਵਾਰ ਹਟਣਾ ਨਹੀਂ, ਦਸ ਪੰਦਰਾਂ ਮਿੰਟ ਕਹਣਾ ਖਲਾਈ ਜਾਓ, ਖਲਾਈ ਜਾਓ, ਖਲਾਈ।
ਕੀਰਤ ਕੀਰਤ, ਖਾ ਲਈ ਖਾ ਲਈ,
ਖਾ ਗਿਆ ਖਿੱਲ ਤਾਂ। ਖਿੱਲ ਦਾ ਊਂ ਤਾਂ ਫਾਇਦਾ ਹਨਾ ਮੰਮੀ, ਖਿੱਲ ਤਾਂ ਜੇ ਸਾਫਤੀ ਵੀ ਮੂੰਹ 'ਚ ਪਾ ਲਵੇ ਕੋਈ ਵਿਗਾੜਦਾ ਨਹੀਂ।
ਹਮ ਨਹੀਂ, ਸੰਘ ਨੂੰ ਲੱਗ ਸਕਦੀ,
ਕਈ ਵਾਰ ਅੰਦਰ ਲੱਗ ਜਾਂਦੀ ਸੰਗ ਸੰਗ ਨੂੰ।
ਪਤਾ ਹੀ ਨਹੀਂ ਨਾ ਕੁਛ ਵੀ ਨਹੀਂ ਪਤਾ ਹੁੰਦਾ।
ਹਾਂ, ਸੰਘ ਨੂੰ ਉੱਪਰ ਲੱਗ ਸਕਦੀ ਨਾ।
ਇਹਦਾ ਲਾਉਂਦੇ ਨਹੀਂ ਨਾ, ਇਹਦਾ ਨਹੀਂ ਲਾਉਂਦੇ।
ਅੱਛਾ ਅੱਛਾ, ਆ ਵੀ ਚੱਕਰ ਆ ਹੈਂ।
ਹੂੰ
ਹੋਰ ਕਿਆ।
ਹੁਣ ਜਿੱਦਾਂ ਉਦੋਂ ਸੇਬ ਤੇ ਮਾੜਾ ਜਿਹਾ ਸੀਗਾ, ਲੱਗੇ ਗਿਆ ਇਹਦੇ ਸੰਘ ਨੂੰ, ਹਾਂ ਤਾਂ ਕੁਝ ਵੀ ਨਹੀਂ।
ਹੂੰ ਆਹੋ, ਇੱਕ ਦਿਨ ਭਾਈ ਸੇਬ ਲਾ ਲਿਆ ਇਹਨੇ ਸੰਘ ਨੂੰ।
ਹਾਂ, ਸੇਬ
ਹੋਰ
ਮੰਮੀ ਕਰਦੀ, ਮੈਂ ਤਾਂ ਮੰਮੀ ਕਹਿੰਦੀ, ਹਾਏ ਹਾਏ ਵੀ ਤੈਨੂੰ ਕੀ ਹੋ ਗਿਆ?
ਮੰਮੀ ਮੰਮੀ
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਮੁੰਡੇ ਨੂੰ, ਖੰਘ ਦਾ ਤਾਂ ਭੱਜੀ ਗਈ ਅੰਦਰ ਦੇ।
ਲੈ ਬਾਬਾ ਜੀ ਦਾ ਪ੍ਰਸ਼ਾਦ ਹੈ ਪੁੱਤ, ਲੈ ਮੱਥਾ ਟੇਕਿਆ ਭਾਈ, ਬਾਬਾ ਜੀ ਦਾ ਪ੍ਰਸ਼ਾਦ ਲੈ
ਮੰਮੀ ਦਾ ਵਿਚਾਰੀ।
ਇਹਨੇ ਉਲਟੀ ਵੀ ਨਾ ਕਰੇ ਵੀ ਨਿਆਣਾ ਉਲਟੀ ਕਰੇ ਫਿਰ ਵੀ ਹੋ ਜਾਂਦਾ।
ਲੋ।
ਮੈਂ ਤਾਂ ਫਿਰ
ਹੂੰ
ਪਾਣੀ ਆ ਗਿਆ ਅੱਖਾਂ 'ਚ ਮੁੰਡੇ ਦਾ।
ਮੰਮੀ ਪੁੱਠਾ ਕਰੀ ਜਾਵੇ, ਖ- ਇੱਥੇ ਤੇ ਕਰੀ ਜਾਣ, ਫਿਰ ਵੀ ਨਾ ਉਹ ਕਰੇ। ਫਿਰ ਮੈਂ ਇੱਕ ਦੋ ਵਾਰ ਹੋਰ ਕਰਿਆ, ਫਿਰ ਦੀਦੀ ਆਏ ਵੇ ਸੀਗੇ, ਉਹਨਾਂ ਨੇ ਕਰਿਆ, ਫਿਰ ਉਲਟੀ ਕਰੀ ਇਹਨੇ, ਫਿਰ ਠੀਕ ਹੋਇਆ।
ਹੂੰ
ਅੱਖਾਂ ਚੋਂ ਐ ਪਾਣੀ ਆਵੇ ਇਹਦੇ, ਰੋਈ ਜਾਵੇ।
ਨਿਆਣਿਆਂ ਦਾ ਭਾਈ ਤੁਹਾਨੂੰ ਪਤਾ ਹੀ ਹੈ, ਨਿਆਣੇ ਇਲਤਾਂ ਕਰਦੇ ਹੋ ਰਹਿੰਦੇ ਆ।
ਖਿੱਲ ਖੁੱਲ ਵੀ ਨਾ ਇਹਨੂੰ ਬਹੁਤੀ ਦਿਓ ਖਿੱਲਾਂ।
ਹੂੰ ਆ ਤਾਂ ਮਾੜੀ ਜੀ ਆ ਫੇਰ ਕੇ ਮਤਲਬ
ਹਾਂ ਨਹੀਂ ਖਿਲ
ਹਾਂ, ਇਹ ਤਾਂ ਗਲ ਨੂੰ ਲੱਗ ਜਾਂਦੀ।
ਹੱਥ ਲਾ ਲਓ।
ਬਿਲਕੁਲ ਬਿਲਕੁਲ ਹਾਂ ਜੀ।
ਚਲੋ ਬਸ ਚੀਜੀ ਖਾ ਲਈ
ਹੋਰ
ਮਨਕੀਰਤ ਬਸ ਓਏ,
ਪੁੱਤ। ਉਹ ਕੀਰਤ ਕੀਰਤ,
ਉਹ ਵਿਚਾਰਾ ਸੋਚੀ ਪਿਆ ਵਾ ਵੀ ਕਿੱਧਰ ਕਿੱਧਰ ਦੇਖਾਂ।
ਪਾਪਾ ਕਿੱਥੇ? ਪਾਪਾ, ਉਹ ਪਾਪਾ ਕਿੱਥੇ? ਪਾਪਾ ਉਹਦੇ ਪਾਪਾ।
ਉਹ ਦੀ ਪਾ
ਚਾਚੂ ਕਿੱਥੇ? ਚਾਚੂ ਚਾਚੂ
ਚਾਚੂ।
ਉਹ ਮੈਂ ਇਹਨੂੰ ਇੱਧਰ ਲਾਈਟ ਬਲਦੀ ਨਾ ਬੜੀ, ਇਹ ਹੁਣ
ਚਾਚੂ ਕਿੱਥੇ ਆ?
ਚਾਚੂ ਕਿੱਥੇ?
ਦੇਖੂਗਾ ਇਹਦੀਆਂ ਅੱਖਾਂ ਮੂਹਰੇ ਵਿਚਾਰੇ ਦੀ ਲਾਈਟ ਆਈ ਵੀ।
ਚਾਚੂ ਸਾਰ
ਉਦੋਂ ਹੀ ਕਹਿੰਦੀ ਆ, ਮੇਰੇ ਪਾਪਾ ਨੂੰ ਫੋਨ ਕਰ ਦੋ, ਕਰ ਦੋ ਮੇਰੇ ਪਾਪਾ ਨੂੰ ਫੋਨ, ਮੈਂ ਪਾਪਾ ਕੋਲੇ ਜਾਣਾ, ਪਾਪਾ ਆ ਜਾਵੇ ਘਰ ਨੂੰ।
ਹੋਰ ਹੋਰ ਜਿਹੜੇ ਕਰ ਦਿੰਦੀ ਜੇ ਅੱਗੇ ਅੱਗੇ
ਉਹਨੂੰ ਐ ਨਾ ਵੀ ਹੁਣ ਪਤਾ ਲੱਗ ਗਿਆ ਨਾ, ਫੋਨ ਕਰਕੇ ਬੁਲਾ ਲਈਦਾ।
ਹਾਂ
ਪਾਪਾ ਨੂੰ ਫੋਨ ਕਰ ਦੋ ਕਹਿੰਦੀ ਹੁਣ, ਉਹਨਾਂ ਕੁਛ ਕਹਿੰਦੀ ਨਾ ਪੁੱਤ।
ਬਿਲਕੁਲ। ਮਨਕੀਰਤ
ਇਹਦੇ ਵਾਸਤੇ ਹੀ ਲਿਆਉਂਦੇ ਆ ਚਮੱਖਾ ਦੇ।
ਉੱਪਰ ਰੱਖਣੇ ਨੂੰ ਹਨਾ, ਉਹ ਉਹਦੇ ਪਰ ਮੰਮੀ ਠੀਕ ਆ, ਉਹਦੇ ਪਰ ਉੱਪਰ ਇਹ ਫਿਕਸ ਹੈ।
ਇਹ ਦਵਾਈ ਚ ਰੱਖ ਉਹਦੇ ਪਰ ਸਾਰੇ ਹੀ, ਹਾਂ ਉਹਦੇ
ਹਾਂ
ਫਿਕਸ ਹੋਇਆ ਵਾ ਨਾ ਵਿੱਚ ਸਾਰਾ ਕੁਝ।
ਪਰ ਸਾਰੇ ਬਣੇ ਆ ਵੀ ਫਿਕਸ ਬਣੇ ਹੋਏ ਵੇ ਆ।
ਵੈਸੇ ਭਾਈ ਜੇ ਦੀਵਾਲੀ ਦੀਵਾਲੀ ਦੀ ਸੰਭਾਲ ਰੱਖੀ ਜਾਵੇ, ਆਹ ਵਾਲੀ ਦੀਵਾਲੀ ਆ ਜਿਹੜੀ ਸਾਡੀ, ਇਹ ਦੇਖ ਲਓ ਤੁਸੀਂ ਮੰਮੀ ਕਿੰਨੇ ਸਾਲ ਹੋ ਗਏ ਇਹਨੂੰ ਘੱਟੋ ਘੱਟ?
ਛੋਟੇ ਛੋਟੇ ਕਿੰਨੇ।
ਭਾਈ ਦੇਖ ਲੈ ਕੱਦੀ ਆ ਮੀਤ ਦੇ ਲਾ।
ਹਾਂ ਅੱਛਾ, ਮੀਤ ਦੀਦੀ ਦੇ ਟਾਈਮ ਦੀ ਹੈ ਇਹ।
ਹੋਰ ਕਿਆ, ਬਹੁਤ ਦੇਰ ਦੀ ਆ ਇਹ।
ਬੱਲਾ, ਫਿਰ ਤਾਂ ਚਾਲੀ ਸਾਲ ਹੋ ਗਏ ਹੋਣੇ ਇਹਨੂੰ।
ਨਹੀਂ ਤਾਂ ਚਾਲੀ ਸਾਲ ਦੀ ਹੋ ਗਈ।
ਹੋ ਗਈ ਹੋਣੀ
ਹੂੰ
ਲੈ ਮੀਤ ਦੀਦੀ ਹੋਏ ਗਈ ਹੋਣੀ ਪਾਪਾ ਜੀ।
ਵੀਹ ਬਾਈ ਵੀਹ ਇੱਕੀ ਦਾ ਤਾਂ ਮੁੰਡਾ ਹੋ ਗਿਆ ਸਤਾਰਵਾਂ।
ਹੋ ਗਈ ਹੋਣੀ ਚਾਲੀ ਦੀ
ਹਾਂ,
ਹੋ ਗਈ ਹੋਣੀ ਆ ਉਹ।
ਫੇਰ ਹੋ ਗਈ ਹੁਣ।
ਸਮਝ ਲੈ ਕਿੰਨੇ ਸਾਲ ਦੀ, ਅਠਾਰਵਾਂ ਸਾਲ ਲੱਗਿਆ ਤਾਂ ਮੈਨੂੰ ਲੱਗਦਾ ਖਰੇ
ਉਹੀ ਤੇ
ਕਿਹਨੂੰ?
ਮੀਤ ਨੂੰ।
ਦਾ ਵਿਆਹ
ਜਦ ਵਿਆਹ ਕਰਿਆ ਦੀਦੀ ਦਾ, ਫੇਰ ਨਿਆਣੇ ਕੈਨੇਡਾ ਬੈਠੇ ਅੱਜ।
ਹੂੰ
ਹੋਰ ਇਹ
ਮੁੰਡਾ ਉਹਦਾ ਕੈਨੇਡਾ ਹੈ।
ਪਾਪਾ ਜੀ ਪਾਪਾ ਜੀ ਹੱਸਦੇ ਆ, ਕਹਿੰਦੇ ਲੈ ਮੀਤ।
ਕੱਦੀ ਦੀਵਾਲੀ ਹੈ ਨਿਆਣੇ। ਮੈਂ ਉਹੀ ਕਹਿੰਦੀ ਵੀ ਨਿਆਣੇ,
ਮੈਂ ਆਪਣੀ ਮਹਾਰਾਣੀ ਮੇਰੀ ਹੋ ਗਈ।
ਹੋਰ ਹੋਰ ਹੋਰ
ਮੈਂ ਉਹੀ ਕਹਿੰਦੀ ਵੀ ਨਿਆਣੇ ਨਿੱਕੇ ਨੇ ਕਿਤੇ ਤੁਸੀਂ ਜਾਂ ਸਾਰੇ ਹੀ ਜਦ ਦੀ ਲਿਆਂਦੀ ਦੀਵਾਲੀ ਇਹ ਹੁੰਦੀ ਆ
ਹਾਂ, ਜਾਂ ਛੋਟੇ ਛੋਟੇ ਤੇ
ਉਹੀ ਤੇ
ਇਹ।
ਨਹੀਂ ਸਹੀ।
ਪੈਂਤੀ ਛੱਤੀ ਸਾਲ ਤਾਂ ਰੱਖੇ ਲਓ।
ਸਮਾਂ ਲਾਪਰੀ ਕਹਿੰਦੀ ਤੇ ਕਹਿੰਦੀ ਮੰਮੀ ਉਹ ਦੀਵਾਲੀ ਰਹਿਣ ਦਿੰਦੇ ਆ ਬਾਲ। ਮੈਂ ਕਿਹਾ ਕਿਉਂ ਕਾਹਤੇ? ਮੈਂ ਉਹ ਬਾਲ ਨਹੀਂ ਬਾਈ, ਉਹ ਵੀ ਹੋਰ ਨਿਆਣਿਆਂ ਦੀ ਲਈ ਵੀ ਮੈਂ ਹੁਣ ਇਹਨਾਂ ਦੀ
ਉਹ ਇਹ ਵੀ ਭਾਈ।
ਹਾਂ,
ਹਾਂ
ਉਹ ਵੀ ਬਾਲਣੀ ਹੈ, ਇਹ ਵੀ ਬਾਲਣੀ। ਇਹ ਨਵੇਂ ਨਿਆਣਿਆਂ ਦੀ ਹੋਊਗੀ, ਉਹ ਸਾਡੇ ਪੁਰਾਣੇ ਦੀ ਹੈ ਬਾਈ।
ਨਿਆਣਿਆਂ ਨੇ
ਉਹ ਭਾਈ ਪੁਰਾਣੇ ਆ ਜੀ, ਅਸੀਂ ਪੁਰਾਣੇ ਹੋ ਗਏ।
ਨਿਆਣੇ ਪੁਰਾਣੇ ਕਰਤੇ ਮੰਮੀ ਨੇ, ਪੁਰਾਣੇ ਹੋ ਗਏ।
ਨਾ ਫੇਰ ਬੜੇ ਹੋ ਗਏ, ਪੁਰਾਣੇ ਹੋ ਗਏ ਆ ਇਹ ਹੁਣ ਅੱਜ ਕੱਲ੍ਹ ਦੀ ਪਨੀਰੀ ਹੋ ਗਈ ਹੈ।
ਹਾਂ ਇਹ ਵੀ ਇਹ ਵੀ ਗੱਲ ਆ ਭਾਈ।
ਉਹ ਭਾਈ ਉਹ ਬੜੇ ਹੋ ਗਏ ਭਾਈ, ਹੁਣ ਨਿਆਣੇ ਨਿੱਕੇ ਵਾਲੇ ਹੋ ਗਏ।
ਉਹ ਉਹ ਬੜੇ ਨਿਆਣੇ, ਇਹ
ਹੋਰ ਕਿਆ,
ਹਾਂ
ਛੋਟੇ ਨਿਆਣੇ ਆ।
ਉਹ ਨਿਆਣੇ ਵਾਲੇ ਬੜੇ ਹੋ ਗਏ ਭਾਈ।
ਇਹ ਤਾਂ ਹੈ, ਇਹ ਤਾਂ ਹੈ। ਤੇ ਹੁਣ ਹੁਣ ਵੈਸੇ ਵੈਸੇ ਇਹ ਚੀਜ਼ ਉੱਦਾਂ ਠੀਕ ਆ, ਜਿੱਦਾਂ ਹੁਣ ਬਹੁਤ ਦੇਰ ਦਾ ਭਾਈ ਜਿੱਦਾਂ ਕਹਿ ਲਓ ਵੀ ਵਿੱਚ ਫੋਟੋ ਵੀ ਬਣੀ ਹੋਈ ਆ ਹਨਾ ਆਪਣਾ ਮਾਤਾ ਦੀ, ਤੇ ਉਹ
ਇਹ ਹੂੰ
ਫੋਟੋ ਤਾਂ ਦੂਈ ਦੇ ਵਿੱਚ ਵੀ ਬਣੀ ਵੀ ਉਹ ਲੱਗੀ।
ਉਹ ਉਹਦੇ ਵਿੱਚ ਵੀ ਹੈਗੀ ਆ ਫੋਟੋ ਤਾਂ।
ਹਾਂ ਉਹਦੇ ਵਿੱਚ ਵੀ ਹੈਗੀ ਆ। ਹੁਣ ਆਈ ਮਾਤਾ ਪਰ।
ਪਰ ਹੁਣ ਪਰ ਹੁਣ ਆਏ ਆ ਵੀ ਉਹ ਚਲੋ ਕਿਸੇ ਭਾਈ ਗਰੀਬ ਬੰਦੇ ਨੂੰ ਦੋ ਪੈਸੇ ਬਟਾ ਹੋ ਜਾਂਦੇ।
ਉਹ ਨਵੇਂ ਜ਼ਮਾਨੇ ਦੇ ਹਿਸਾਬ ਨਾਲ ਠੀਕ ਆ,
ਹਾਂ
ਹਾਂ ਪਹਿਲਾਂ ਮਤਲਬ ਆਹ ਚੀਜ਼ ਚੱਲਦੀ ਤੀ।
ਉਹ ਹਿਸਾਬ ਦੇ ਠੀਕ ਸੀ।
ਯਾਰ ਮੇਰਾ ਬੱਚਾ
ਹਾਂ ਚੱਲਦੀ ਤਾਂ ਹਾਂ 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 ਹਾਂ।
ਨਹੀਂ ਚੱਲਦੀ ਦੂਜੀਆਂ ਵੀ ਹੈ ਤੀਆਂ, ਚੱਲਦੀ ਦੂਜੀਆਂ ਵੀ ਹੈ ਤੀਆਂ। ਉਹ ਲਿਆਂਦੀ ਤੀ ਪਹਿਲਾਂ ਇੱਕ ਹੋਰ, ਉਹ ਫਿਰ ਨਾ ਟੁੱਟ ਗਈ, ਟੁੱਟ ਗਈ
ਹੂੰ। ਅੱਛਾ।
ਹੁਣ ਇਹ ਜੇ ਤਾਂ ਗਿਰ ਜਵੇ,
ਉਹ ਮੱਥਾ ਮੁੱਥਾ ਟੇਕਿਆ, ਉਹ ਤੋਂ ਬਾਅਦ ਇਹ ਉਹ ਕੱਚੀ ਹੋਣੀ, ਜ਼ਿਆਦਾ ਕੱਚੀ ਹੋਣੀ ਆ, ਉਹ
ਲੈ ਨੂੰ ਰੱਖ
ਹੂੰ ਹੂੰ ਹੂੰ।
ਜਦੇ ਚੱਕਣ ਲੱਗੀ ਉਹ ਟੁੱਟ ਗਈ ਹੱਥ 'ਚ।
ਹਾਂ ਵੈਸੇ
ਆ ਜਾ ਉਰੇ ਨੂੰ।
ਫੇਰ ਮੈਂ ਉਹ ਤੋਂ ਬਾਅਦ ਆ ਲਿਆਂਦੀ।
ਉਹ ਵੈਸੇ ਉਹ ਵਾਲੀ ਦੀਵਾਲੀ ਮੰਮੀ ਮੈਨੂੰ ਨਾ ਵਧੀਆ ਲੱਗਦੀ ਹੈ ਨਾ ਪੂਰੀ ਹੈ ਨਾ।
ਹਾਂ ਰੰਗ ਰੁੰਗ ਕਰੇ ਪੱਕੀ ਲੱਗ।
ਸੰਭਾਲ ਹੋਵੇ ਨਾ ਫਿਰ ਤੇ ਬਹੁਤ ਵਧੀਆ।
ਹਾਂ ਫਿਰ ਤਾਂ ਗਾਹ ਨੂੰ ਚੱਲ ਸਕਦੀ ਉਹੀ ਵੈਸੇ।
ਹਾਂ ਹਾਂ ਹੁਣ ਤਾਂ ਇਹੀ
ਹੂੰ ਹੂੰ ਚੱਲ ਸਕਦੇ।
ਹਾਂ ਹਾਂ ਬਿਲਕੁਲ।
ਚਲਾਈ ਜਾਣੀ ਅਸੀਂ, ਨਵੀਂ ਲੈ ਲਈ ਨਾ ਤੇ ਹੁਣ ਬਸ ਇਹੀ ਚਲਾਈ ਜਾਣੀ ਆ।
ਹਾਂ
ਬਾਕੀ ਉਹ ਤੁਹਾਡੀ ਲਈ, ਤੁਹਾਡੇ ਵਾਲੀ ਲਈ ਵੀ ਤੀ, ਉਹ ਜੱਦੀ ਉਹ
ਹਾਂ
ਹਾਂ ਕਿੱਥੇ ਜਾਣਾ?
ਚੱਲਦੀ ਆ। ਫਿਰ ਮੈਂ ਉਹ ਤੋਂ ਬਾਅਦ ਦੀਵਾਲੀ ਸਟੀਲ ਦੀ ਲਈ ਤੀ।
ਹਾਂ ਦੀਵਾਲੀ ਤਾਂ ਅਸੀਂ ਭਾਈ ਕਈ ਪਾਸੇ ਕੱਲ੍ਹ ਘੁੰਮ ਲਏ, ਪਰ ਉਹ ਵਾਲੀ ਦੀਵਾਲੀ ਸਭ ਤੇ ਇਹਦੇ ਵਿੱਚ ਇੱਕ ਤਾਂ ਦੀਵੇ ਮਤਲਬ ਐਨ ਉੱਪਰੇ ਬਣੇ ਹੋਏ ਆ ਹੈਂ, ਅਤੇ ਉੱਪਰ ਚਮੱਖਾ ਦੀਵਾ ਵੀ ਬਣਿਆ ਹੋਇਆ ਜੀ।
ਹਾਂ ਹੂੰ
ਇਹਦੇ ਉੱਪਰ ਸਾਨੂੰ ਇੱਦਾਂ ਰੱਖਣਾ ਪੈਂਦਾ ਏ।
ਹੂੰ
ਤੇ ਆਹ ਦੀਵੇ ਨੀਚੇ ਦੂਏ ਰੱਖਣੇ ਪੈਂਦੇ ਆ ਉਹ।
ਇਹ ਹੈ, ਇਹਦੇ ਪਰ ਵੀ ਦੀਵਾ ਬਣਿਆ ਬਾਈ, ਜਿਸ ਤਰ੍ਹਾਂ ਦਾ ਸਟੀਲ ਦੇ ਬਣੇ ਹੋਏ ਆ।
ਹਾਂ, ਉਹ ਛੋਟੇ ਆ ਪਰ ਉਹਨਾਂ 'ਚ ਫਿਰ
ਹਾਂ, ਉਹ ਛੋਟੇ ਆ, ਉਹਦੇ ਪਰ ਦੀ ਫਿਰ ਬ- ਤੇਲ ਡੁੱਲੀ ਜਾਣਾ।
ਉਹ ਦੇਖ ਨੂੰ
ਇਹ ਹੁਣ ਚਮੱਖਾ ਤਾਂ ਇਹ ਵੀ ਚਮੱਖਾ ਰੱਖ ਕੇ ਉੱਪਰ ਟਕਾ ਹੋ ਜਾਂਦਾ ਉਹਦੇ।
ਤੇਲ ਡੋਲੀ ਜਾ। ਹਾਂ, ਬਿਲਕੁਲ
ਦੀਵਾ ਜਿਹੜਾ ਬਣਿਆ ਪਿਆ ਨਾ ਹੇਠਾਂ, ਉਹਦੇ ਉੱਪਰ ਟਕਾ ਹੋ।
ਬਿਲਕੁਲ ਬਿਲਕੁਲ। ਨੂਰੇ ਪੁੱਤ, ਬਹਿੰਦਾ ਕਾਹਤੇ ਨਹੀਂ ਤੂੰ?
ਮੇਰਾ
ਬਹਿ ਜਾ ਪਾਪਾ ਕੋਲ।
ਪੁੱਤ, ਬਹਿ ਜਾ ਪਾਪਾ ਕੋਲ।
ਬਹਿ ਜਾ ਪੁੱਤ।
ਨਹੀਂ, ਪਾਪਾ ਨੇ ਚੱਲ ਜਾਣਾ ਫਿਰ, ਫੋਨ ਕਰੇ ਤੇ ਆਣਾ ਵੀ ਨਹੀਂ।
ਬੈਠਣਾ ਕਿੱਥੇ ਉਹਨੇ, ਇੰਨੀ ਦੇਰ ਕਿੱਥੇ ਬੈਠਦੀ ਏ।
ਬੈਠਦੀ ਨਹੀਂ ਹੈ ਕੱਦੂ ਜਿਹਾ, ਅੱਜ ਥੋੜੀ ਜਿਹੀ ਇਹ ਢਿੱਲੀ।
ਉਧਰ ਦੇਖੀ, ਉਧਰ ਦੇਖੀ।
ਕੀ ਕਰਦੇ?
ਨਹੀਂ, ਮੈਂ ਵੀ ਜਾਵਾਂ, ਦੇਖੀ ਉਧਰ।
ਹਾਂ,
ਲੈ ਲੈ, ਇਹਨੂੰ ਪਿਆਰ ਆਂਦਾ।
ਲੈ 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 ਲੈ, ਲਾੜ ਦੇ ਲੈ ਲੱਗਦਾ।
ਇਹਨੂੰ ਵੀ ਚਾਅ ਆਉਂਦਾ ਲਾਡ ਦਾ।
ਦੁਪਹਿਰ ਮੈਂ ਨਾ ਇਹਦੇ ਪਾਰੀ ਕਰਤੀ ਸ਼ਾਮ ਨੂੰ, ਜਿੱਦਾਂ ਇਹ ਆਪ ਲੁਕ ਲੁਕੋ ਲੈਂਦੀ ਨਾ ਗੱਲਾਂ ਮੇਤੇ ਵੀ ਚਾਚੂ
ਹੂੰ।
ਉੱਕਣੀ ਦੇ ਲਕੋਤੀਆਂ।
ਪਾ ਉੱਕਣਾ ਇਹਦੀਆਂ ਲੁਕਾਉਂਦੀਆਂ ਫਿਰ ਲੁਕਾਉਂਦੀ ਫਿਰੇ ਦੱਸ।
ਪਹਿਲਾਂ ਤਾਂ ਕਹਿੰਦੀ ਪਾਰੀ, ਇਹਦੇ ਵੀ ਪਾਰੀ ਕਰ ਦੋ, ਇਹਦੇ ਵੀ।
ਹਾਂ,
ਲੈ ਉਧਰ ਦੇਖੀ, ਤਾਤਾ ਤਾਤਾ
ਹਾਂ, ਇੱਧਰ ਇੱਧਰ ਉਹ ਵੀ ਕਰਦਾ ਕੁਛ।
ਲੈ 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 ਲੈ,
ਤਾ।
ਹਾਂ,
ਕਿਹਦਾ ਬੀਜੀ ਆ? ਮੇਰਾ ਬੀਜੀ ਆ।
ਅੱਜ ਸਿਰ ਨਹੀਂ ਬਾਇਆ ਵਾ।
ਕਿਹਦਾ ਬੀਜੀ ਆ? ਸਿਰ ਵੀ ਨਹੀਂ ਬਹਾਇਆ ਅੱਜ,
ਅੱਜ ਸੌ ਗਈ ਮੈਨੂੰ ਲੱਗਦੀ ਹੈ ਨਾ।
ਅੱਜ ਸੌਂ ਗਈ ਸੀਗੀ ਇਹ, ਜਦੇ ਸਵਾਤੀ ਮੈਂ।
ਹੁਣ ਸ਼ਾਮ ਨੂੰ ਨਹੀਂ ਚੱਲ।
ਮੁੜ ਕੇ ਬੁਲਾਇਆ ਨਹੀਂ, ਕਹਿੰਦੀ ਮੈਂ ਨਹਾਉਣਾ ਨਹੀਂ ਸਿਰ।
ਹਾਂ,
ਮਸੋਂ ਮੜ ਪਾਈ ਰਫਟ ਵੀ ਨੜਦੀ ਭਰਜੀ ਦੇ।
ਉਧਰ ਸਾਡੀ ਹਰਗੁਣ ਨੇ ਵੀ ਭਾਈ ਟੇਕ ਲਿਆ ਹੋਣਾ ਮੱਥਾ।
ਹਾਂ, ਉਹਨੇ ਵੀ ਟੇਕਾ ਹੋਣਾ।
ਤੇ
ਹਰਗੁਣ ਨੂੰ ਨਵੀਂ ਡਰੈਸ ਭੇਜੀ ਸੀਗੀ, ਉਹ ਪਾਈ ਅੱਜ ਇਹਨੇ।
ਇਹਨਾਂ ਦੇ ਅੱਜ ਅਸੀਂ ਪੁਰਾਣੀ ਉਹ ਪਾਤੀ।
ਹਾਂ, ਅੱਜ ਮਨ ਮੈਨੂੰ ਵੀ ਵੀਡੀਓ ਉਹ ਇਹਨਾਂ ਨੇ ਫਿਰ ਉਦਣ ਝੱਕਰੇ ਵਾਲੇ ਦਿਨ ਪਾ ਲਈਆਂ ਦੀਆਂ ਨਵੀਆਂ ਉਹਦੇ।
ਹਮ।
ਚੱਕਰ ਪਾ ਲਈ ਤੀ ਹੈ ਨਾ।
ਹਾਂ, ਉਹਦੇ ਹੈ
ਹੈ,
ਨਹੀਂ, ਉਹ ਨਹੀਂ ਪਾ ਨਹੀਂ ਪਾਏ ਨਹੀਂ ਉਹ, ਉਹਨਾਂ ਦੇ ਨਹੀਂ ਪਾਏ।
ਪਾਈ ਨਹੀਂ ਤੀ, ਫਿਰ ਉਹ ਜਿਹੜੇ ਲਿਆਂਦੇ ਤੇ ਕੱਪੜੇ ਅੱਜ ਪਾ ਦੇਣੇ ਤੇ।
ਅੱਜ ਵੀ ਮੈਂ ਕਹਿੰਦੀ ਪਾ ਲਈ ਤੀ।
ਉਹ ਕੱਲ ਮੈਂ ਪਾ ਕੇ ਲੈ ਕੇ ਗਈ ਵੀ ਸੀਗੀ ਸ਼ਾਇਦ ਕਿਤੇ ਕੱਲ, ਪਤਾ ਨਹੀਂ ਪਰਸੋਂ। ਚੱਲ ਕੋਈ ਨਾ, ਕੰਮ ਕੁੰਮ ਚ ਹੁਣ ਕਿੱਥੇ ਇਹਨਾਂ ਉਹ ਕਰਨਗੇ।
ਤੇ ਚਲੋ ਕੋਈ ਗੱਲ ਨਹੀਂ। ਹਾਂ, ਹਰਗੁਣ ਦੇ ਤਾਂ ਅੱਜ। ਹਾਂ ਹਾਂ, ਚਲੋ ਫਿਰ ਛਕੀਏ ਪ੍ਰਸ਼ਾਦਾ ਜੀ। ਹੁਣ ਮਿਲਦੇ ਆ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਇਹਦਾ ਤੂਫਾਨੀ ਆ ਬਹੁਤ।
ਦਿਓ ਇਜਾਜ਼ਤ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।